ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਅੱਜ ਦਾ ਵਲੌਗ ਸ਼ੁਰੂ ਕਰ ਰਹੀ ਹਾਂ ਦੁਪਹਿਰ ਦੇ ਸਵਾ ਦੋ ਢਾਈ ਤੋਂ। ਪਹਿਲਾਂ ਮੈਂ ਆਪਦਾ ਲੰਚ ਕੀਤਾ, ਡੇਢ ਪੌਣੇ ਦੋ ਮੈਂ ਲੰਚ ਕੀਤਾ। ਮੈਂ ਪਹਿਲਾਂ ਦੁਪਹਿਰੇ ਰੈਸਟ ਕਰ ਲਿਆ ਸੀ, ਮੈਂ ਘੰਟਾ ਸੌਂ ਗਈ ਸੀ, ਉੱਠ ਕੇ ਮੈਂ ਆਪਦਾ ਲੰਚ ਕੀਤਾ। ਲੰਚ ਕਰਕੇ ਫਿਰ ਮੈਂ ਥੋੜ੍ਹੀ ਜਿਹੀ ਪੰਦਰਾਂ ਵੀਹ ਮਿੰਟ ਬ੍ਰੇਕ ਲਈ, ਕੋਈ ਆਪਦਾ ਫੋਨ 'ਤੇ ਇੱਕ ਦੋ ਵੀਡੀਓਸ ਦੇਖਣੇ ਸੀ, ਉਹ ਦੇਖਿਆ। ਫਿਰ ਮੈਂ ਕਿਹਾ ਚਲ ਹੁਣ ਕੰਮ ਲੱਗ ਜਾਈਏ, ਕਿਉਂਕਿ ਆਪਾਂ ਨੂੰ ਇੱਕ ਵਾਰ ਰੈਸਟ ਕਰ ਲਈਏ ਫਿਰ ਦੁਬਾਰਾ ਐਂ ਹੁੰਦਾ ਵੀ ਕੁਛ ਨਾ ਕੁਛ ਨਾ ਕੰਮ ਕਰੀਏ, ਵਿਹਲੇ ਨਾ ਬੈਠੀਏ, ਕਿਉਂਕਿ ਰੈਸਟ ਆਪਣਾ ਆਲਰੇਡੀ ਹੋ ਚੁੱਕਿਆ ਹੁੰਦਾ। ਅਤੇ ਮੈਨੂੰ ਵੀ ਐਂ ਜਿਹੜੇ ਕੰਮ ਕਰਨੇ ਨੇ ਮੈਂ ਕਰਾਂ। ਇਹ ਮੇਰੇ ਕੋਲ ਨਾ ਗੁੜ ਦਾ ਚੂਰਾ ਪਿਆ ਸੀ ਜੀ, ਗੁੜ ਵਾਲੀ ਪੇਟੀ ਲਿਆਂਦੀ ਸੀ, ਉਹਦੇ ਨੀਚੋਂ ਜਿਹੜਾ ਚੂਰਾ ਨਿਕਲਿਆ ਸੀ ਉਹ ਪਿਆ ਸੀ। ਮੈਂ ਉਸ ਟਾਈਮ ਮੈਨੂੰ ਕੋਈ ਡੱਬਾ ਨਹੀਂ ਖਾਲੀ ਦਿਖਿਆ ਅਤੇ ਮੈਂ ਵੱਡੇ ਜੱਗ ਵਿੱਚ, ਇਹ ਅਸੀਂ ਜੱਗ ਘੱਟ ਯੂਜ਼ ਕਰਦੇ ਹਾਂ, ਅਤੇ ਇਹਦੇ ਵਿੱਚ ਹੀ ਮੈਂ ਪਾ ਕੇ ਰੱਖਤਾ ਸੀਗਾ। ਅਤੇ ਹੁਣ ਇੱਕ ਗੁੜ ਸਾਡਾ ਪਹਿਲਾਂ ਵਾਲਾ ਪਿਆ ਸੀ, ਖਤਮ ਹੋ ਚੁੱਕਿਆ ਸੀ, ਚਾਹ ਵਿੱਚ ਪਾ ਕੇ ਅਸੀਂ ਖਤਮ ਕਰ ਲਿਆ। ਅਤੇ ਇਹ ਗੁੜ ਦਾ ਚੂਰਾ ਸੀ ਜਿਹੜਾ ਚੀਨੀ ਵਿੱਚ ਨਾ ਮਿਕਸ ਕਰਕੇ ਮੈਂ ਰੱਖ ਰਹੀ ਹਾਂ ਵੀ ਚਲੋ ਨਿੰਮੇ ਬਾਈ ਦੇ ਹੈਲਪਰ 'ਤੇ ਚਾਹ 'ਚ ਪੈ ਜਾਇਆ ਕਰੂ। ਊਂ ਚੀਨੀ ਅਸੀਂ ਯੂਜ਼ ਨਹੀਂ ਕਰਦੇ, ਪੀਂਦੇ ਨਹੀਂ। ਉਹਨਾਂ ਦੇ ਚਾਹ 'ਚ ਵੀ ਅਸੀਂ ਗੁੜ ਚੀਨੀ ਮਿਕਸ ਕਰਕੇ ਪਾ ਦਿੰਦੇ ਹੁੰਦੇ। ਫਿਰ ਮੈਂ ਚੀਨੀ ਵਾਲੇ ਡੱਬੇ 'ਚ ਮਿਕਸ ਕਰਕੇ ਪਾਤਾ ਚੂਰਾ ਅਤੇ ਚੀਨੀ, ਅਤੇ ਉਹਨਾਂ ਦੀ ਚਾਹ 'ਚ ਪੈ ਜਾਇਆ ਕਰੂ, ਯੂਜ਼ ਹੋ ਜੂ। ਫਿਰ ਐਂ ਹੁੰਦਾ ਚੀਜ਼ ਪਈ ਆ, ਖਰਾਬ ਨਾ ਹੋਵੇ, ਲੇਖੇ ਲੱਗੇ ਇਹਨੂੰ ਆਪਾਂ ਖਤਮ ਕਰੀਏ, ਵਰਤ ਲਈਏ, ਖਰਾਬ ਨਾ ਜਾਵੇ। ਹੁਣ ਮੈਂ ਕਰ ਰਹੀ ਹਾਂ ਪੰਜੀਰੀ ਰੀਫਿਲ। ਇਹ ਨਾ ਵੱਡਾ ਕੰਟੇਨਰ ਰੱਖਿਆ ਹੋਇਆ ਪੌੜੀਆਂ ਦੇ ਨੀਚੇ ਕਬੜ ਵਿੱਚ, ਕਿਚਨ ਵਿੱਚ ਇੰਨੀ ਜ਼ਿਆਦਾ ਸਪੇਸ ਨਹੀਂ, ਇਸ ਕਰਕੇ ਮੈਂ ਤਾਂ ਛੋਟੇ ਕੰਟੇਨਰ 'ਚ ਰੀਫਿਲ ਕਰ ਲੈਂਦੀ। ਜੋ ਖਤਮ ਹੋ ਜਾਣੇ ਫਿਰ ਵੱਡੇ ਕੰਟੇਨਰ ਤੋਂ ਛੋਟੇ ਕੰਟੇਨਰ 'ਚ ਰੀਫਿਲ ਕਰ ਲੈਂਦੀ ਹਾਂ ਅਤੇ ਰੀਫਿਲ ਕਰਕੇ ਰੱਖਦੀ ਹਾਂ। ਪੰਜੀਰੀ ਵੀ ਸਾਡੀ ਥੋੜ੍ਹੀ ਰਹਿ ਗਈ ਅਤੇ ਹੁਣ ਖਾਧੀ ਵੀ ਥੋੜ੍ਹੀ ਜਾਂਦੀ, ਕਿਉਂਕਿ ਮੌਸਮ ਗਰਮੀ ਦਾ ਹੋ ਗਿਆ ਤਾਂ ਅੱਗੇ ਜ਼ਿਆਦਾ ਗਰਮੀ ਹੋ ਗਈ। ਬਸ ਥੋੜ੍ਹੇ ਥੋੜ੍ਹੇ ਦੋ ਦੋ ਚਮਚੇ ਖਾ ਲੈਣੇ, ਇੰਨੇ ਨਾਲ ਇਹ ਖਤਮ ਹੋ ਜੂਗੀ। ਇਹ ਜਿਹੜਾ ਰੀਫਿਲਿੰਗ ਵਾਲਾ ਕੰਮ ਹੁੰਦਾ ਨਾ, ਜੋ ਸਵੇਰੇ ਸ਼ਾਮ ਬਹੁਤ ਰਸ਼ ਦਾ ਟਾਈਮ ਹੁੰਦਾ, ਕੰਮ ਦਾ ਰਸ਼ ਹੁੰਦਾ, ਉਦੋਂ ਨਹੀਂ ਹੁੰਦਾ ਨਾ। ਇਹ ਵੀ ਮੈਂ ਜਦੋਂ ਕਦੇ ਮੈਨੂੰ ਐਂ ਲੱਗੇ ਵੀ ਫਰੀ ਟਾਈਮ ਹੈਗਾ ਹੁਣ ਵਿੱਚ ਹੀ, ਚਲੋ ਕੰਮ ਹੁਣ ਘੱਟ ਆ, ਤਾਂ ਉਦੋਂ ਹੀ ਕਰਦੀ ਹੁੰਦੀ ਹਾਂ। ਊਂ ਪਰ ਨੋਟ ਕਰ ਲੈਂਦੀ ਹੁੰਦੀ ਹਾਂ ਮਾਇੰਡ ਵਿੱਚ, ਅੱਜ ਆਹ ਕੰਮ ਕਰਨੇ ਨੇ, ਆਹ ਚੀਜ਼ ਰੀਫਿਲ ਕਰਨ ਵਾਲੀ ਪਈ ਆ, ਆਹ ਚੀਜ਼ ਨੋਟ ਡਾਊਨ ਕਰਨ ਵਾਲੀ ਪਈ ਆ, ਹੈ ਨਾ। ਇੱਦਾਂ ਇਹ ਨਿੱਕੇ ਨਿੱਕੇ ਜਿਹੇ ਕੰਮ ਫਿਰ ਮੈਂ ਆਪਣੇ ਫਰੀ ਟਾਈਮ 'ਚ ਹੀ ਕਰਦੀ ਹੁੰਦੀ ਹਾਂ, ਤਾਂ ਕਿ ਆਰਾਮ ਨਾਲ ਆਪਾਂ ਠੰਡੇ ਦਿਮਾਗ ਨਾਲ ਕੰਮ ਕਰ ਸਕੀਏ। ਇਹ ਵੀ ਹੋ ਗਏ ਰੀਫਿਲ ਅਤੇ ਵੱਡਾ ਕੰਟੇਨਰ ਵਾਪਿਸ ਰੱਖਿਆ ਹੋਊਗੀ ਉੱਥੇ ਹੀ। ਅਤੇ ਅੱਜ ਮੈਂ ਫਿਰ ਚਿਮਨੀ ਵੀ ਕਲੀਨ ਕਰਨੀ ਸੀ, ਚਿਮਨੀ ਦਾ ਫਿਲਟਰ ਕਲੀਨ ਕਰਨਾ ਸੀ। ਇਹ ਵੀ ਮਹੀਨੇ 'ਚ ਇੱਕ ਦਿਨ ਕਰਦੀ ਹੁੰਦੀ ਚਿਮਨੀ ਦਾ ਫਿਲਟਰ ਕਲੀਨ, ਲਾਈਕ ਮਹੀਨੇ ਦੇ ਪਹਿਲੇ ਵੀਕ ਵਿੱਚ ਮੇਰੀ ਕੋਸ਼ਿਸ਼ ਹੁੰਦੀ ਚਿਮਨੀ ਦਾ ਫਿਲਟਰ ਵੀ ਕਲੀਨ ਕਰਦਾ, ਕਿਚਨ ਵੀ ਕਲੀਨ ਕਰਦਾ। ਅਤੇ ਕਿਚਨ ਤਾਂ ਹਾਲੇ ਥੋੜ੍ਹੇ ਦਿਨਾਂ ਨੂੰ ਕਰੂੰਗੀ। ਫਿਲਟਰ ਮੈਂ ਕਲੀਨ ਕਰ ਰਹੀ ਹਾਂ, ਮਹੀਨਾ ਹੋ ਗਿਆ ਫਿਲਟਰ ਕਲੀਨ ਕਰੇ ਨੂੰ। ਇੱਕ ਵਾਰ ਮਹੀਨੇ 'ਚ ਕਰ ਦਿਉ ਤਾਂ ਮਹੀਨਾ ਲੰਘ ਜਾਂਦਾ, ਬਾਕੀ ਡਿਪੈਂਡ ਕਰਦਾ ਕਿ ਆਪਾਂ ਕਿੰਨੀ ਕੁ ਕੁਕਿੰਗ ਕਰਦੇ ਹਾਂ, ਫਰਾਈਂਗ ਵਗੈਰਾ ਕਿੰਨੀ ਕੁ ਕਰਦੇ ਹਾਂ। ਅਤੇ ਅਸੀਂ ਤਾਂ ਹੁਣ ਕੁਕਿੰਗ ਬਹੁਤ ਘੱਟ ਕਰਦੇ, ਦਾਲ ਸਬਜ਼ੀ ਬਣਦੀ, ਫਰਾਈ ਵੀ ਬਹੁਤ ਘੱਟ ਕਰਦੇ ਹਾਂ, ਇੰਨਾ ਜ਼ਿਆਦਾ ਕੋਈ ਫਰਾਈ ਵਾਲਾ ਕੰਮ ਵੀ ਨਹੀਂ ਹੁੰਦਾ ਹੈਗਾ। ਫਿਲਟਰ ਮੈਂ ਕੱਢਤਾ, ਜਿਹੜੇ ਫਿਲਟਰ ਜੋ ਕੱਢਦੇ ਨਾ ਸਾਈਡ 'ਤੇ ਆਇਲ ਵਗੈਰਾ ਹੁੰਦਾ, ਉਹ ਮੈਂ ਮਿਸਟਰ ਮਸਲ ਸਪਰੇਅ ਲਗਾ ਕੇ ਕੱਪੜੇ 'ਤੇ ਸਾਫ਼ ਕਰ ਦਿੰਦੀ ਹਾਂ। ਬਾਅਦ 'ਚ ਫਿਰ ਕੱਪੜਾ ਮੈਂ ਸੁੱਟ ਦਿੰਦੀ ਹੁੰਦੀ ਹਾਂ, ਐਕਸਟਰਾ ਕੱਪੜਾ ਪਹਿਲਾਂ ਹੀ ਇਹ ਲੈ ਲੈਂਦੀ ਹੁੰਦੀ ਜਿਹਨੂੰ ਜਿਹਨੂੰ ਆਪਾਂ ਸੁੱਟ ਸਕੀਏ ਯੂਜ਼ ਕਰਕੇ।
ਇਹ ਸਾਰਾ ਆਇਲ ਵਗੈਰਾ ਚਿਪ ਚਿਪ ਚਿਪਾਹਟ ਜਿਹੜੀ ਚਿਮਨੀ 'ਤੇ ਲੱਗੀ ਹੁੰਦੀ ਹੈ, ਇਹ ਕੱਪੜੇ ਨਾਲ ਸਾਫ਼ ਕਰ ਦੇਣੀ ਹੁੰਦੀ ਆ। ਨਾਲ ਦੀ ਨਾਲ ਆਪਾਂ ਸਫਾਈ ਕਰੀ ਚੱਲੀਏ, ਚੀਜ਼ ਆਪਣੀ ਉਹੀ ਜਿਹੀ ਰਹਿੰਦੀ ਹੈ। ਜੇ ਆਪਾਂ ਸਫਾਈ ਕਿਸੇ ਵੀ ਕੋਰਨਰ ਦੀ, ਕਿਸੇ ਵੀ ਚੀਜ਼ ਦੀ ਨਹੀਂ ਕਰਦੇ, ਬਸ ਫਿਰ ਉਹਦੇ ਉੱਪਰ ਚਿਪਚਿਪਾਹਟ, ਗੰਦਗੀ ਜੰਮਣੀ ਸ਼ੁਰੂ ਹੋ ਜਾਂਦੀ ਆ। ਅਤੇ ਮੈਂ ਸਾਰਾ ਪਹਿਲਾਂ ਕਲੀਨਰ ਨਾਲ ਚਿਮਨੀ ਬਾਹਰੋਂ ਸਾਫ਼ ਕਰੂੰਗੀ, ਅੰਦਰੋਂ ਵੀ ਜਿੰਨੀ ਕੁ ਹੋ ਸਕਦੀ ਹੁੰਦੀ ਉਨੀ ਕੁ ਤਾਂ ਮੈਂ ਜ਼ਰੂਰ ਕਰਦੀ ਹੁੰਦੀ ਹਾਂ। ਜਿੰਨੀ ਕੁ ਆਪਣੇ ਹੱਥ ਵੱਸ ਹੋਵੇ ਉਨੀ ਕੁ ਤਾਂ ਮੈਂ ਜ਼ਰੂਰ ਕਰਦੀ ਹਾਂ। ਸਾਰੇ ਚਿਪਚਿਪਾਹਟ, ਸਾਰੀ ਗੰਦਗੀ ਜੀ ਇਹਦੀ ਉਤਰ ਜਾਂਦੀ ਹੈ ਫਿਰ। ਹੁਣ ਮੈਂ ਇੱਧਰ ਨਾ ਵਾਲੇ ਲਾਂਡਰੀ ਟੱਬ ਵਿੱਚ ਧੋਣੀ ਚਿਮਨੀ ਦਾ ਫਿਲਟਰ। ਦੇਖ ਸਕਦੇ ਤੁਸੀਂ ਕਿੰਨਾ ਗੰਦਾ ਪਿਆ ਆ, ਸਾਰੀ ਨਾ ਪੀਲਾ ਹਲਦੀ ਆਇਲ ਕਿੰਨਾ ਕੁਛ ਆਇਆ ਪਿਆ ਬਹੁਤ। ਇੱਧਰੋਂ ਵੀ ਪਿੱਛੇ ਵੀ ਪੀਲਾ ਪੀਲਾ ਪਿਆ, ਯੈਲੋ ਪਿਆ ਬਿਲਕੁਲ ਹੀ। ਬਹੁਤ ਜ਼ਿਆਦਾ ਆਇਲ ਚਮਕ ਰਿਹਾ, ਇਹਦਾ ਹੱਥ ਲਾਉਂਦੇ ਆਇਲ ਹੀ ਆਇਲ ਆਇਆ ਹੱਥ ਵਿੱਚ। ਆਇਲ ਟਰੇ ਆ, ਇਹਦੇ ਵਿੱਚ ਵੀ ਆਇਲ ਆਇਆ ਪਿਆ। ਤਾਂ ਇਹਦੇ ਉੱਪਰ ਮੈਂ ਪਹਿਲਾਂ ਛਿੜਕੂੰਗੀ ਡਰੇਨੈਕਸ, ਆਹ ਛਿੜਕੂੰਗੀ। ਇਹ ਜਿਵੇਂ ਸਾਡੀ ਚਿਮਨੀ ਦਾ ਇੱਕ ਫਿਲਟਰ ਆ, ਮੈਂ ਇੱਕ ਪੈਕੇਟ ਨਾਲ ਤਿੰਨ ਵਾਰ ਸਾਫ਼ ਕਰ ਲੈਂਦੀ ਹੁੰਦੀ ਹਾਂ। ਜਾਂ ਕਈ ਵਾਰ ਮੈਂ ਬਚਦਾ ਨਾ ਡਰੇਨ 'ਚ ਪਾ ਦਿੰਦੀ, ਕੋਈ ਸਿੰਕ ਵਗੈਰਾ ਸਾਫ਼ ਕਰਨੀ, ਉਹ ਡਰੇਨ ਸਾਫ਼ ਹੋ ਜਾਂਦੀ ਉਹਦੀ। ਉਸ ਤੋਂ ਬਾਅਦ ਮੈਂ ਸਰਫ ਪਾ ਦੂੰਗੀ, ਨਾਰਮਲ ਸਰਫ ਜਿਹੜਾ ਕੱਪੜਿਆਂ ਦੀ ਆਪਾਂ ਯੂਜ਼ ਕਰਦੇ ਹਾਂ, ਉਹ ਸਰਫ ਪਾ ਦਿਓ। ਤੇ ਹੁਣ ਮੈਂ ਛੱਡ ਦੂੰ ਗਰਮ ਪਾਣੀ ਇਹਦੇ ਵਿੱਚ। ਆ ਮੈਂ ਛੱਡਤਾ ਗਰਮ ਪਾਣੀ ਬਹੁਤ ਈਜ਼ੀਲੀ, ਤੇ ਨਾਲ ਦੀ ਨਾਲ ਹੀ ਇਹਦੇ ਨਾ ਮੈਲ ਉਤਰਨ ਲੱਗ ਜਾਂਦੀ, ਗੰਦਗੀ ਨਾਲ ਦੀ ਨਾਲ। ਆਹ ਦੇਖੋ, ਪਾਣੀ ਮੈਂ ਗਰਮ ਛੱਡਿਆ ਹੋਇਆ, ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਇਹ ਸਾਫ਼ ਹੋ ਰਹੀ ਹੈ। ਡਰੇਨੈਕਸ ਤੇ ਸਰਫ ਨਾਲ ਸਾਫ਼ ਕਰਨੀ ਚਿਮਨੀ ਬਹੁਤ ਈਜ਼ੀ ਹੈ, ਕੋਈ ਔਖੀ ਗੱਲ ਨਹੀਂ, ਚਾਹੇ ਤਾਂ ਰੋਜ਼ ਹੀ ਸਾਫ਼ ਕਰੀ ਚੱਲੋ। ਨਹੀਂ, ਚਿਮਨੀ ਦੇ ਫਿਲਟਰ ਸਾਫ਼ ਕਰਨਾ ਤੁਹਾਨੂੰ ਬਹੁਤ ਡਰ ਲੱਗਦਾ ਹੁੰਦਾ, ਐਂ ਹੁੰਦਾ ਵੀ ਹਾਏ ਇੰਨੀ ਓਇਲੀ ਜਿਹੀ ਚਿਕਨਾਈ ਵਾਲੀ ਕਿਵੇਂ ਸਾਫ਼ ਕਰਾਂਗੇ। ਆਹ ਦੇਖੋ, ਸਾਰੀ ਗੰਦਗੀ ਬਾਹਰ ਆ ਗਈ ਆਪਣੇ ਆਪ। ਹੁਣ ਪਾਣੀ ਬੰਦ ਕਰ ਦਿੰਦੇ, ਬਸ ਓਨਾ ਕੁ ਪਾਣੀ ਪਾਉਣਾ ਜਿੰਨੇ ਕੁ 'ਚ ਇਹ ਲਾਈਕ ਡੁੱਬ ਜੇ ਪਾਣੀ ਵਿੱਚ। ਬਹੁਤ ਜ਼ਿਆਦਾ ਪਾਣੀ ਪਾਉਣ ਦਾ ਕੋਈ ਫਾਇਦਾ ਨਹੀਂ। ਇਹਦੇ ਵਿੱਚ ਵੀ ਮੈਂ ਸਰਫ ਪਾਤਾ ਅਤੇ ਇਹਨੂੰ ਵੀ ਇਹਦੇ ਵਿੱਚ ਵੀ ਪਾਣੀ ਪਾਤਾ। ਔਰ ਦਸ ਪੰਦਰਾਂ ਮਿੰਟ ਮੈਨੂੰ ਇੱਦਾਂ ਹੀ ਪਈ ਰਹਿਣ ਦੂੰਗੀ। ਦਸ ਪੰਦਰਾਂ ਮਿੰਟਾਂ ਵਿੱਚ ਬਿਲਕੁਲ ਹੀ ਗੰਦਗੀ ਅੰਦਰੋਂ ਆਪਣੇ ਬਾਹਰ ਆ ਜੂਗੀ। ਤੁਸੀਂ ਹੁਣੀ ਦੇਖ ਲਓ, ਹੁਣੀ ਕੀ ਹਾਲ ਹੋ ਗਿਆ ਪਾਣੀ ਦਾ, ਸਾਰੀ ਗੰਦਗੀ ਆਲਮੋਸਟ ਉੱਪਰ ਆ ਗਈ। ਦਸ ਮਿੰਟ ਰੱਖ ਦਾਂਗੇ ਤਾਂ ਬਿਲਕੁਲ ਹੀ ਕਲੀਨ ਹੋ ਜੂਗੀ ਇਹ। ਚਿਮਨੀ ਦਾ ਫਿਲਟਰ ਹੋ ਗਿਆ ਕਲੀਨ ਅਤੇ ਆਹ ਵਾਲੀ ਆਇਲ ਟਰੇ ਵੀ ਹੋ ਗਈ ਕਲੀਨ, ਬਿਲਕੁਲ ਸਾਫ਼। ਫਿਲਟਰ ਨੂੰ ਮੈਂ ਧੁੱਪੇ ਰੱਖਦਾ ਨਹੀਂ, ਹਾਲੇ ਧੁੱਪ ਹੈਗੀ ਆ, ਧੁੱਪੇ ਸੁੱਕ ਜੂਗਾ। ਬਿਲਕੁਲ ਨਾ ਸਾਫ਼ ਐਂ ਚਾਂਦੀ ਵਾਂਗੂ ਲੱਗਣ ਲੱਗ ਗਿਆ। ਧੋਤੇ ਤੋਂ ਪਹਿਲਾਂ ਇੰਨਾ ਗੰਦਾ ਲੱਗਦਾ ਨਾ। ਫਿਲਟਰ ਕਲੀਨ ਕਰਨ ਤੋਂ ਬਾਅਦ ਨਾ ਜਿਹੜਾ ਟੱਬ ਹੈ ਲਾਂਡਰੀ ਵਾਲਾ, ਇਹ ਵੀ ਮੈਂ ਸਾਫ਼ ਕਰ ਦੂੰ, ਕਿਉਂਕਿ ਚਿਮਨੀ ਸੀ ਜਿਹੜੀ ਆਇਲ ਵਾਲੀ ਸੀ, ਬਹੁਤ ਜ਼ਿਆਦਾ ਚਿਕਨਾਈ ਵਾਲੀ ਸੀ, ਅਤੇ ਉਹਦੇ ਕਰਕੇ ਸਾਈਡਾਂ 'ਤੇ ਚੱਬ ਟੱਬ ਦੇ ਵਿੱਚ ਨਾ ਲਾਈਨ ਜਿਹੀ ਲੱਗ ਜਾਂਦੀ, ਚਿਕਨਾਹਟ ਦੀ ਇੱਕ ਲਾਈਨ ਜਿਹੀ ਬਣ ਜਾਂਦੀ ਹੈ। ਇਸ ਕਰਕੇ ਸਰਫ ਨਾਲ ਫਿਰ ਇਹ ਵੀ ਉਹ ਤੋਂ ਬਾਅਦ 'ਚ ਕਲੀਨ ਕਰਨਾ ਜ਼ਰੂਰੀ ਹੋ ਜਾਂਦਾ, ਕਿਉਂਕਿ ਇਸ ਤੋਂ ਬਾਅਦ ਜੇ ਆਪਾਂ ਕੱਪੜੇ ਧੋਵਾਂਗੇ ਤਾਂ ਉਹ ਬੁਰਾ ਲੱਗਦਾ, ਉਹ ਸਾਰੀ ਗੰਦਗੀ ਕੱਪੜਿਆਂ 'ਚ ਆਊਗੀ। ਵੈਸੇ ਵੀ ਦੇਖਣ ਨੂੰ ਵੀ ਅੱਛਾ ਲੱਗਦਾ ਨਾ, ਇਸ ਕਰਕੇ ਮੈਂ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਨਾਲ ਦੀ ਨਾਲ ਸਾਫ਼ ਕਰਦੇ ਜ਼ਿਆਦਾ ਮਿਹਨਤ ਨਹੀਂ ਲੱਗਦੀ, ਟਾਈਮ ਨਾਲ ਨਾਲ ਦੀ ਨਾਲ ਸਾਰਾ ਗੰਦਗੀ ਉਤਰ ਜਾਂਦੀ ਹੈ। ਟਾਈਮ ਪਾ ਕੇ ਕਰੀਏ ਤਾਂ ਉੱਥੇ ਜੰਮ ਜਾਂਦੀ ਆ। ਇਹ ਵੀ ਮੈਂ ਸਰਫ ਪਾ ਕੇ ਨਾਲ ਦੀ ਨਾਲ ਹੀ ਧੋਤਾ।
ਧੋਤੇ ਤੋਂ ਚੀਜ਼ ਬਹੁਤ ਸੋਹਣੀ ਲੱਗਣ ਲੱਗ ਜਾਂਦੀ, ਅੱਖਾਂ ਨੂੰ ਨਾ ਪਤਾ ਲੱਗਣ ਲੱਗਦਾ ਹਾਂ ਵੀ ਦੇਖਣ 'ਚ ਬਹੁਤ ਵਧੀਆ ਲੱਗਦੀ ਆ। ਬਸ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਕੰਮ ਜਿਹੇ ਅੱਜ ਮੈਂ ਕਰੇ ਨੇ। ਅਤੇ ਸਵੇਰੇ ਕੋਈ ਵਲੋਗ ਨਹੀਂ ਸ਼ੂਟ ਕਰਿਆ, ਕੋਈ ਕੰਮ ਵੀ ਖਾਸ ਨਹੀਂ ਸੀ ਅੱਜ, ਇਸ ਕਰਕੇ ਕੋਈ ਵੀਡੀਓ ਵੀ ਨਹੀਂ ਬਣੀ। ਬਸ ਆਹ ਨਿੱਕੇ ਨਿੱਕੇ ਕੰਮ ਮੈਂ ਅੱਜ ਮੈਂ ਦਿਨੇ ਰੱਖੇ ਸੀ ਕਿ ਅੱਜ ਮੈਂ ਇਹ ਦਿਨੇ ਇਹੀ ਕੰਮ ਕਰਨੇ ਨੇਗੇ, ਜਿਹੜੇ ਸਵੇਰੇ ਸਵੇਰ ਦੇ ਟਾਈਮ ਜਾਂ ਕੰਮ ਦੇ ਟਾਈਮ ਆਪਾਂ ਨਹੀਂ ਕਰ ਸਕਦੇ। ਟੱਬ ਦੇ ਸਾਈਡਸ ਜਿਹੜੇ ਗਰਨਾਈਟ ਲੱਗਿਆ ਹੋਇਆ, ਇੱਥੇ ਵੀ ਪਾਣੀ ਆ ਜਾਂਦਾ, ਇਹਦੇ ਵੀ ਕੱਪੜਾ ਮਾਰ ਦੂੰਗੀ, ਨਹੀਂ ਪਾਣੀ ਸੁੱਕ ਕੇ ਨਾ ਫਿਰ ਉਹ ਵਾਈਟ ਜਿਹੇ ਦਾਗ ਜਿਹੇ ਪੈ ਜਾਂਦੇ ਨੇ ਪਾਣੀ ਦੇ। ਥੋੜ੍ਹੇ ਥੋੜ੍ਹੇ ਸਾਈਡਸ ਵਾਲੀ ਟਾਈਲਸ ਕਲੀਨ ਕਰ ਦੂੰਗੀ। ਜੇ ਆਪਾਂ ਟੈਪ ਵਗੈਰਾ ਛੱਡਦੇ ਹਾਂ, ਪਾਣੀ ਯੂਜ਼ ਕਰਦੇ ਹਾਂ, ਤਾਂ ਫਿਰ ਛਿੱਟੇ ਵਗੈਰਾ ਲੱਗਦੇ ਆ। ਟੈਪਸ ਵੀ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਤਾਂ ਕਿ ਚਮਕਦੇ ਰਹਿਣ, ਪਾਣੀ ਦੇ ਦਾਗ ਨਾ ਉੱਪਰ ਜੰਮਣ। ਅਤੇ ਉਹ ਮੈਨੂੰ ਗੰਦੀਆਂ ਜਿਹੀਆਂ ਟੂਟੀਆਂ, ਪਾਣੀ ਦੇ ਦਾਗ ਜਿਹੇ ਸੁੱਕੇ ਜਿਹੇ ਮੈਨੂੰ ਬਹੁਤ ਜ਼ਿਆਦਾ ਬੁਰੇ ਲੱਗਦੇ, ਇਸ ਕਰਕੇ ਨਾਲ ਦੀ ਨਾਲ ਹੀ ਸਫਾਈ ਕਰਨੀ ਜ਼ਰੂਰੀ ਹੋ ਜਾਂਦੀ ਆ। ਟੱਬ ਹੋ ਗਿਆ ਬਿਲਕੁਲ ਕਲੀਨ, ਚਮਕ ਗਿਆ। ਸਿਰਫ ਇੱਕ ਮਿੰਟ ਹੀ ਲੱਗਦਾ ਸਾਫ਼ ਕਰਨ ਨੂੰ। ਆਪਾਂ ਘੋਲ ਕਰ ਲਈਏ ਤਾਂ ਕਰ ਲਈਏ, ਬਸ ਇੱਕ ਮਿੰਟ 'ਚ ਨਾਲ ਦੀ ਨਾਲ ਸਾਫ਼ ਹੋ ਜਾਂਦਾ, ਕੋਈ ਆਏਂ ਨਹੀਂ ਤਾਂ ਬਹੁਤ ਗੰਦਗੀ ਜੰਮ ਜਾਂਦੀ ਹੈ। ਬਹੁਤ ਹੀ ਈਜ਼ੀ ਹੈ ਸਾਫ਼ ਕਰਨਾ। ਹੁਣ ਮੈਂ ਲੱਗ ਗਈ ਸਬਜ਼ੀ ਬਣਾਉਣ। ਸਬਜ਼ੀ ਬਣਾ ਰਹੀ ਸੀ ਅੱਜ ਭਿੰਡੀ ਦੀ, ਗਰਮੀਆਂ ਦੇ ਸੀਜ਼ਨ ਦੀ ਪਹਿਲੀ ਭਿੰਡੀ ਦੀ ਸਬਜ਼ੀ। ਦਵਿੰਦਰ ਨੂੰ ਭਿੰਡੀ ਬਹੁਤ ਜ਼ਿਆਦਾ ਪਸੰਦ ਹੈ। ਛੋਟੇ ਛੋਟੇ ਕੱਚੇ ਕੱਚੀਆਂ ਭਿੰਡੀਆਂ ਸੀਗੀਆਂ, ਪਰ ਸਬਜ਼ੀ ਨਾ ਉਨੀ ਵਧੀਆ ਨਹੀਂ, ਖਾਣ 'ਚ ਨਹੀਂ ਟੇਸਟੀ ਬਣੀ, ਜਾਣੀ ਕਿ ਦੇਖਣ ਤਾਂ ਬਹੁਤ ਵਧੀਆ ਸੀਗੀ, ਖਾਣ 'ਚ ਦਵਿੰਦਰ ਕਹਿੰਦੇ ਟੇਸਟੀ ਨਹੀਂ ਹੈਗੀ ਬਿਲਕੁਲ ਵੀ। ਮੈਂ ਤਾਂ ਰਾਤ ਖਾਣਾ ਹੀ ਨਹੀਂ ਖਾਧਾ ਹੈਗਾ ਸੀ। ਅਤੇ ਕਹਿੰਦੇ ਸਬਜ਼ੀ ਨਹੀਂ ਟੇਸਟੀ। ਮੈਂ ਕਿਹਾ ਭਿੰਡੀਆਂ ਸੀ ਨਾ, ਹੈ ਤਾਂ ਕੱਚੀਆਂ ਸੀ ਨਿੱਕੇ ਨਿੱਕੇ, ਪਰ ਸਟੋਰਾਂ ਵਾਲੀਆਂ ਸੀਗੀਆਂ। ਕਲਰ ਵੀ ਓਨਾ ਜ਼ਿਆਦਾ ਭਿੰਡੀ ਦੇ ਸੋਹਣਾ ਨਹੀਂ ਸੀ ਜਿਵੇਂ ਫਰੈਸ਼ ਗ੍ਰੀਨ ਕਲਰ ਹੁੰਦਾ, ਪਰ ਹੈ ਕੱਟਣ 'ਚ ਵਧੀਆ ਸੀ, ਕੱਚੀਆਂ ਸੀਗੀਆਂ, ਕੋਈ ਜ਼ਿਆਦਾ ਕਾਣੀਆਂ ਨਹੀਂ ਸੀ, ਖਰਾਬ ਨਹੀਂ ਸੀਗੀਆਂ, ਪਰ ਸਟੋਰਾਂ ਵਾਲੀਆਂ ਭਿੰਡੀਆਂ ਸੀਗੀਆਂ। ਇਹਨਾਂ ਨੂੰ ਭਿੰਡੀ ਬਹੁਤ ਜ਼ਿਆਦਾ ਪਸੰਦ ਹੈ। ਬਣਾਈ ਤਾਂ ਮੈਂ ਉਵੇਂ ਹੀ ਸੀਗੀ ਸਬਜ਼ੀ, ਦੇਖਣ 'ਚ ਤਾਂ ਬਹੁਤ ਟੇਸਟੀ ਬਣੀ ਸੀ, ਐਂ ਲੱਗਦਾ ਸਬਜ਼ੀ ਬਹੁਤ ਟੇਸਟੀ ਹੋਊਗੀ। ਮੈਂ ਤਾਂ ਟੇਸਟ ਵੀ ਨਹੀਂ ਕਰਕੇ ਦੇਖੀ, ਪਰ ਇਹ ਕਹਿੰਦੇ, ਮੰਮੀ ਵੀ ਕਹਿੰਦੇ ਹਾਂ ਸਬਜ਼ੀ ਉਨੀ ਸਵਾਦ ਨਹੀਂ ਹੈਗੀ ਖਾਣ 'ਚ, ਦਵਿੰਦਰ ਵੀ ਕਹਿੰਦੇ ਉਨੀ ਸਵਾਦ ਨਹੀਂ ਹੈਗੀ। ਮੈਂ ਕਿਹਾ ਹਜੇ ਉਹ ਫਰੈਸ਼ ਭਿੰਡੀ ਨਹੀਂ ਨਾ ਆਈ ਹੈਗੀ, ਇਸ ਕਰਕੇ ਜਿਹੜੀ ਸਟੋਰਾਂ ਵਾਲੀ ਸਬਜ਼ੀ ਹੁੰਦੀ ਟੇਸਟ ਦਾ ਬਹੁਤ ਫਰਕ ਪੈ ਜਾਂਦਾ ਉਹ ਚੀਜ਼ ਦਾ। ਬਸ ਪਿਆਜ਼ ਭੁੰਨ ਕੇ, ਭਿੰਡੀ ਭੁੰਨ ਕੇ, ਪਿਆਜ਼ ਮੈਂ ਪਹਿਲਾਂ ਭੁੰਨਦੀ ਹੁੰਦੀ ਹਾਂ, ਸੈਮੀ ਫਰਾਈ ਜੇ ਕਰ ਲੈਂਦੀ, ਹਾਫ ਫਰਾਈ ਕਰਕੇ ਬਾਅਦ 'ਚ ਭਿੰਡੀ ਪਾਉਂਦੀ ਹਾਂ। ਕਈ ਲੋਕ ਇਕੱਠੇ ਹੀ ਪਾ ਲੈਂਦੇ ਨੇ, ਬਾਕੀ ਆਪਦਾ ਟੇਸਟ ਹੁੰਦਾ। ਦਵਿੰਦਰ ਉਹ ਕੱਚੇ ਜਿਹੇ ਪਿਆਜ਼ ਨਹੀਂ ਖਾਂਦੇ, ਖੜਮੇ ਜਿਹੇ ਥੋੜ੍ਹੇ ਜਿਹੇ। ਇਹਨਾਂ ਨੂੰ ਐਂ ਹੁੰਦਾ ਵੀ ਭੁੰਨੇ ਜਿਹੇ ਹੋਣ, ਜ਼ਿਆਦਾ ਖੜਮੇ ਜਿਹੇ ਅੱਖਾਂ 'ਚ ਅੱਖਾਂ ਨੂੰ ਦਿਸਣ ਜੇ ਨਾ ਮੋਟੇ ਪਿਆਜ਼। ਦੇਖੋ ਸਬਜ਼ੀ ਦੇਖਣ 'ਚ ਤਾਂ ਬਹੁਤ ਵਧੀਆ ਬਣੀ ਹੈ, ਪਰ ਖਾਣ 'ਚ ਇਹ ਦੋਨੇ ਮਾਂ ਪੁੱਤ ਕਹਿੰਦੇ ਖਾਣ 'ਚ ਨਹੀਂ ਟੇਸਟੀ ਹੈਗੀ। ਹੁਣ ਮੈਂ ਆ ਗਈ ਸੀ ਬਾਹਰ, ਪਲਾਂਟਸ ਨੂੰ ਦੇਣਾ ਸੀ ਪਾਣੀ। ਜਿਹੜੇ ਮੈਂ ਸਬਜ਼ੀਆਂ ਬਾਲਟੀ ਵਿੱਚ ਪਾ ਕੇ ਜਾਂਦੀ ਹੁੰਦੀ ਨਾ, ਸਬਜ਼ੀਆਂ ਫਰੂਟ ਦੇ ਛਿਲਕੇ ਪਾਣੀ ਵਿੱਚ ਰੱਖ ਜਾਂਦੀ ਹੁੰਦੀ ਹਾਂ, ਉਹ ਮੈਂ ਦੋ ਦਿਨਾਂ ਤੋਂ ਅੱਜ ਪਾ ਰਹੀ ਹਾਂ। ਇੱਕ ਦਿਨ ਪਹਿਲਾਂ ਹੈਲਪਰ ਨੇ ਜਾ ਕੇ ਡੋਲ੍ਹ ਤੇ ਛਿਲਕੇ ਸਬਜ਼ੀਆਂ। ਕਹਿੰਦੀ, ਮੈਂ ਕਿਹਾ ਐਂ ਕਿਉਂ ਪਾਏ ਪਏ ਨੇ? ਮੈਨੂੰ ਕਹਿੰਦੀ ਮੈਂ ਡੋਲ੍ਹ ਤੇ। ਮੈਂ ਕਿਹਾ ਤੂੰ ਡੋਲੇ ਕਿਉਂ, ਮੈਨੂੰ ਪੁੱਛਿਆ ਨਾ? ਕਹਿੰਦੀ, ਮੈਂ ਕਿਹਾ ਚੱਲ ਪੁੱਛਣਾ ਕੀ ਹੈ, ਕੂੜਾ ਵਾੜਾ ਕਿਉਂ ਇਕੱਠਾ ਕਰਿਆ ਪਿਆ, ਵੀ ਇਹ ਤਾਂ ਕਰਦੇ ਨਹੀਂ ਹੁੰਦੇ ਹੈਗੇ ਕੂੜਾ ਜਾਂ ਇਕੱਠਾ। ਉਹ ਇੱਕ ਦਿਨ ਤੋਂ ਉਹਨੇ ਚੱਕ ਕੇ ਡੋਲ੍ਹ ਹੀ ਦਿੱਤੇ ਰਕਾਨ ਨੇ। ਮੈਂ ਕਿਹਾ ਤੂੰ ਮੈਨੂੰ ਪੁੱਛ ਤਾਂ ਲੈਂਦੀ। ਅਤੇ ਅੱਜ ਨਾ ਮੈਂ ਛਿਲਕੇ ਸਬਜ਼ੀ ਜਿਹੀ ਆਪਾਂ ਸਬਜ਼ੀ ਕੱਟਦੇ ਉਹ ਗਲੀਆਂ ਵਾਲੀ ਟੋਕਰੀ ਹੁੰਦੀ, ਉਹਦੇ ਨਾਲ ਮੈਂ ਛਾਣ ਲਈ। ਪਾਣੀ ਸੀ ਜਿਹੜਾ ਬਾਹਰ ਆ ਗਿਆ, ਉਹਦੇ ਵਿੱਚ ਬਾਲਟੀ 'ਚ ਅੱਧੀ ਬਾਲਟੀ ਪਾਣੀ ਦੀ ਹੈਗੀ ਸੀ, ਅੱਧੀ ਹੋਰ ਭਰ ਲੈਂਦੀ ਹਾਂ ਪਾਣੀ ਦੀ, ਬਾਲਟੀ ਪੂਰੀ ਭਰ ਜੂਗੀ। ਫਿਰ ਇਹ ਪਾਣੀ ਮੈਂ ਦਿੰਦੀ ਹਾਂ ਪਲਾਂਟਸ ਨੂੰ।
ਵੈਸੇ ਤਾਂ ਆਪਾਂ ਇਹਦੀ ਮਿੱਟੀ ਵਿੱਚ ਛ ਛਿਲਕੇ ਵਗੈਰਾ ਸੁੱਟ ਕੇ ਰੇਹ ਵੀ ਬਣਾ ਸਕਦੇ। ਮੈਂ ਦਵਿੰਦਰ ਨੂੰ ਕਿਹਾ ਸੀ, ਆਪਣੇ ਜਗ੍ਹਾ ਵੀ ਸਾਰਾ ਕੁਛ ਹੈ, ਕੋਈ ਡਰਮ ਪੁਰਾਣਾ ਲਗਾ ਲੈਂਦੇ ਹਾਂ, ਮਿੱਟੀ ਪਾ ਲੈਂਦੇ ਡਰਮ ਵਿੱਚ, ਉਹਦੇ ਵਿੱਚ ਛਿਲਕੇ ਫਰੂਟ ਸਬਜ਼ੀਆਂ ਦੇ ਸੁੱਟ ਲਿਆ ਕਰਾਂਗੇ, ਰੇਹ ਹੋ ਜਾਇਆ ਕਰੂਗੀ। ਵੀ ਪਾਉਣੇ ਮੈਂ ਨਹੀਂ, ਇੱਕ ਵਾਰ ਮੈਨੂੰ ਡਰਮ 'ਚ ਮਿੱਟੀ ਪਵਾ ਕੇ ਦੇ ਦਿਓ, ਛਿਲਕੇ ਵਗੈਰਾ ਮੈਂ ਪਾਇਆ ਕਰੂੰ ਮਿੱਟੀ ਵਿੱਚ, ਉਹ ਮੇਰਾ ਕੰਮ ਆ। ਵੀ ਚਲੋ ਖਾਦ ਘਰ ਦੀ ਤਿਆਰ ਹੋ ਜੂਗੀ ਬਸ। ਪਰ ਦਵਿੰਦਰ ਨੂੰ ਕੰਮ ਹੋਰ ਦੂਜੇ ਬਹੁਤ ਜ਼ਿਆਦਾ ਨੇਗੇ। ਫਿਰ ਮੈਂ ਕਿਹਾ ਚਲੋ ਇੱਦਾਂ ਫਰੂਟ ਸਬਜ਼ੀਆਂ ਛਿਲਕੇ ਪਾਣੀ ਵਿੱਚ ਪਾ ਕੇ ਫਰਟੀਲਾਈਜ਼ਰ ਬਣਾ ਲਿਆ ਕਰਾਂਗੇ, ਪਲਾਂਟਸ ਨੂੰ ਦੇ ਦਿਆ ਕਰਾਂਗੇ, ਅੱਛੀ ਗਰੋ ਕਰਨਗੇ ਪਲਾਂਟਸ। ਬਾਕੀ ਦੇਖਾਂਗੇ ਕੀ ਰਿਜ਼ਲਟ ਮਿਲਦਾ। ਮੈਂ ਫਸਟ ਟਾਈਮ ਇਹ ਕੰਮ ਕਰ ਰਹੀ ਹਾਂ, ਅੱਗੇ ਨਹੀਂ ਮੈਂ ਕਦੇ ਵੀ ਇਹ ਕਰਿਆ। ਟਾਈਮ ਹੋ ਗਿਆ ਸਵਾ ਛੇ ਦਾ, ਮੈਂ ਹੋ ਗਈ ਰੈਡੀ। ਮੈਨੂੰ ਆ ਗਿਆ ਨਾ ਦਵਿੰਦਰ ਦਾ ਫੋਨ, ਕਹਿੰਦੇ ਚੱਲ ਰੈਡੀ ਹੋ ਜਾ, ਆਪਾਂ ਪਾਰਕ ਜਾਣਾ। ਤੇ ਮੈਨੂੰ ਸਵੇਰੇ ਕਹਿੰਦੇ ਸੀ ਆਪਾਂ ਚੱਲਾਂਗੇ ਚੱਲਾਂਗੇ ਚੱਲਾਂਗੇ। ਕੱਲ੍ਹ ਮੈਨੂੰ ਕਹਿੰਦੇ ਤੂੰ ਨਹੀਂ ਘਰੋਂ ਨਿਕਲਦੀ, ਤੂੰ ਨਹੀਂ ਕਿਤੇ ਜਾ ਕੇ ਰਾਜੀ ਹੈਗੀ। ਮੈਂ ਕਿਹਾ ਚੰਗਾ ਚਲੋ, ਜਿੱਥੇ ਮਰਜ਼ੀ ਲੈ ਜਾਓ, ਮੈਂ ਚੱਲਣ ਨੂੰ ਤਿਆਰ ਆ। ਚਲੋ ਮੈਂ ਤਾਂ ਆਪਦਾ ਕੰਮ ਖਤਮ ਕਰਦਿਆ ਕਰੂੰਗੀ, ਪਰ ਮੈਨੂੰ ਪਹਿਲਾਂ ਦੱਸ ਦਿਆ ਕਰੋ ਵੀ ਜਾਣਾ। ਹੁਣ ਉਹਨਾਂ ਦਾ ਫੋਨ ਆ ਕੇ ਕਹਿੰਦੇ ਕੰਮ ਕੁਮ ਕਰ ਲਿਆ? ਮੈਂ ਕਿਹਾ ਹਾਂਜੀ ਕਰ ਲਿਆ, ਫ੍ਰੀ ਹਾਂ ਮੈਂ ਤਾਂ। ਕਹਿੰਦੇ ਚਲੋ ਫਿਰ ਰੈਡੀ ਹੋ ਜਾਓ, ਆਪਾਂ ਪਾਰਕ ਜਾ ਕੇ ਆਉਣਾ। ਤੇ ਮੈਂ ਹੋ ਗਈ ਰੈਡੀ। ਤੇ ਆ ਪਜਾਮੇ ਦਾ ਕੰਫਰਟ ਕੰਫਰਟ ਲੈਵਲ ਮੈਂ ਕੀ ਦੱਸਾਂ, ਇੰਨਾ ਜ਼ਿਆਦਾ ਕੰਫਰਟੇਬਲ ਹੈ ਨਾ, ਜ਼ਿਆਦਾ ਕੰਫਰਟੇਬਲ। ਉਹਦੀ ਲੁੱਕ ਵੀ ਦੇਖੋ, ਟਰਾਊਜ਼ਰ ਲੁੱਕ ਆਉਂਦੀ ਹੈ ਬਿਲਕੁਲ, ਇਹ 'ਚ ਵਲ ਨਹੀਂ ਪੈਂਦਾ, ਕਿਵੇਂ ਮਰਜ਼ੀ ਆਪਾਂ ਬੈਠੀ ਚੱਲੀਏ। ਬਹੁਤ ਜ਼ਿਆਦਾ ਕੰਫਰਟੇਬਲ ਹੈ। ਇਹ 'ਚ ਕਲਰ ਸੀ ਨਹੀਂ ਹੋਰ ਸੀ, ਮੈਂ ਤਾਂ ਇੱਕ ਅੱਧਾ ਹੋਰ ਲੈ ਲਾਂ। ਬਹੁਤ ਜ਼ਿਆਦਾ ਕੰਫਰਟੇਬਲ ਹੈ, straight fit, straight loose fit, ਬਹੁਤ ਅੱਛਾ ਲੱਗ ਰਿਹਾ। ਚਲੋ ਜੀ ਚੱਲਦੇ ਹਾਂ।
ਅਸੀਂ ਆਏ ਪਾਰਕ 'ਚ।
ਹਾਂਜੀ, ਹੁਣ ਅਸੀਂ ਆ ਗਏ ਪਾਰਕ ਵਿੱਚ, ਅਸੀਂ ਕਰ ਰਹੇ ਹਾਂ ਵਾਕ। ਦਵਿੰਦਰ ਦੀ ਵਾਕ ਵੈਸੇ ਮਾਨਸਾ ਬਹੁਤ ਹੋ ਗਈ ਅੱਜ। ਮੈਂ ਉਹਨਾਂ ਨੂੰ ਕਿਹਾ ਸੀ ਰੈਸਟ ਲੈਣਾ ਬਹਿ ਨਾ ਬਹਿ ਜਾ, ਮੈਂ ਤਾਂ ਇਕੱਲੀ ਵਾਕ ਕਰ ਲੈਂਦੀ ਹਾਂ। ਚਲੋ ਜੀ, ਕਹਿੰਦੇ ਚਲੋ ਇਕੱਠੇ ਗੱਲਾਂ ਬਾਤਾਂ ਕਰਾਂਗੇ, ਇੰਜੋਏ ਕਰਾਂਗੇ, ਟਾਈਮ ਸਪੈਂਡ ਕਰਾਂਗੇ।
ਨਾ ਨਾ।
ਬਹੁਤ ਸੋਹਣਾ ਮਾਹੌਲ ਆ ਸ਼ਾਮ ਦਾ, ਬਹੁਤ ਵਧੀਆ। ਸ਼ਾਮ ਦਾ ਵਿਊ ਬਹੁਤ ਅੱਛਾ। ਗਰਮੀਆਂ ਤਾਂ ਆਹ ਟਾਈਮ ਅੱਛਾ ਨਾ ਪਾਰਕ ਚ ਆਉਣ ਲਈ, ਸਾਰੇ ਕੰਮ ਕੁਮ ਕਰਕੇ ਸ਼ਾਮ ਨੂੰ ਆ ਜਾਓ। ਸ਼ਾਮ ਜੀ ਨੂੰ ਨਾ ਪਾਰਕ ਵਿੱਚ ਜਾ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਜਦੋਂ ਘਰੋਂ ਬਾਹਰ ਨਿਕਲਦੇ ਆਪਣਾ ਮਾਈਂਡ ਫਰੈਸ਼ ਜਿਹਾ ਹੋ ਜਾਂਦਾ ਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।